ਜਿਵੇਂ ਕਿ ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਪੰਜਾਬ क्राइम फ्री ਪੰਜਾਬ ਉਸ ਦੀ ਮਹਿਮ ਦੇ ਵਿੱਚ ਦੀ ਲੜੀ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀਵਨ ਦੇ ਦਿਸ਼ਾਨ ਅਦਿਸ਼ਾ ਹੇਟ ਡੀਐਸਪੀ ਸਬਡਿਵੀਜ਼ਨ ਸ਼੍ਰੀ ਤਰਲੋਚਨ ਸਿੰਘ ਦੀ ਟੀਮ ਐਸਐਚਓ ਸਿਟੀ ਗੁਰਵਿੰਦਰ ਸਿੰਘ ਤੇ ਇਕਬਾਲ ਸਿੰਘ ਨੇ ਕੱਲ ਉਦੋਂ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇਹਨਾਂ ਨੇ ਚਾਰ ਅਪਰਾਧੀਆਂ ਨੂੰ ਮੰਨਜੀਤ ਸਰਵਜੀਤ ਸਿੰਘ ਬਬਲੂ ਤੇ ਰਾਮੂ ਇਹਨਾਂ ਨੂੰ ਅਰੈਸਟ ਕੀਤਾ ਜੋ ਇਹ ਲੁੱਟਖੋਹਾਂ ਦੀਆਂ ਵਾਰਦਾਤਾਂ ਨੂੰ ਕਰਨ ਲਈ ਨੂੰ ਅੰਜਾਮ ਦੇਣ ਲਈ ਇਕੱਠੇ ਹੋਏ ਸੀ ਇਹ ਜਿਹੜਾ ਅੰਡਰ ਬ੍ਰਿਜ ਤਲਵੰਡੀ ਰੋਡ ਦੇ ਉੱਤੇ ਤੋਂ ਇਹ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਉੱਪਰ ਇੱਕ 365 ਨੰਬਰ ਮੁਕੱਦਮਾ ਇਹਨਾਂ ਨੇ ਕਾਇਮ ਕੀਤਾ ਹੈ ਜਦੋਂ ਇਹਨਾਂ ਦੀ ਤਹਿਕੀਕਾਤ ਦੇ ਦੌਰਾਨ ਇਹ ਗੱਲ ਸਟੈਬਲਿਸ਼ ਹੋਈ ਹੈ ਕਿ ਇਹਨਾਂ ਦੇ ਉੱਤੇ ਜਿਹਦੇ ਚ ਮੰਨਪ੍ਰੀਤ ਖੋਖਰ ਜੀ ਨੂੰ ਕਹਿੰਦੇ ਆ ਇਹਦੇ ਕੋਲੋਂ ਇੱਕ ਫਾਇਰ ਆਰਮ ਪਿਸਟਲ ਬਰਾਮਦ ਹੋਇਆ ਤੋ ਇਹ ਪਹਿਲੇ ਵੀ ਇਹਦੇ ਉੱਤੇ ਕਾਫੀ ਮੁਕਦਮੇ ਦਰਜਾ ਤੁਨਾ ਜੇ ਇਹ ਨਾਕਾਬੂ ਦੇ ਕਾਲ ਇਹਨਾਂ ਨੇ ਕੋਈ ਬਹੁਤ ਵੱਡੀ ਬਾਤ ਦਾਤ ਨੂੰ ਅੰਜਾਮ ਦੇਣਾ ਸੀ ਜੋ ਇਹ ਸਬਡਿਵੀਜ਼ਨ ਸਿਟੀ ਫਰੀਦਕੋਟ ਦੀ ਅੱਛੀ ਕਾਮਯਾਬੀ ਹੈ